ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਨਾਲ ਨਵੀਂ ਕਹਾਣੀ ਲੈ ਕੇ। ਉਹ ਮੈਨੂੰ ਆਪਣੇ ਸਰੀਰ ਨਾਲ ਲੱਗਦਾ ਮਹਿਸੂਸ ਹੋਇਆ। ਮੈਂ ਉਹਨੂੰ ਕਿਹਾ ਕਿ ਤੂੰ ਮੇਰੀ ਮਜਬੂਰੀ ਦਾ ਫਾਇਦਾ ਨਾ ਚੁੱਕ। ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਮਰਨ ਨਹੀਂ ਦੇ ਸਕਦਾ। ਜੇ ਮੈਂ ਆਪਣੀ ਗਰਮੀ ਤੈਨੂੰ ਨਾ ਦਿੱਤੀ ਤਾਂ ਤੇਰਾ ਖੂਨ ਰਗਾਂ ਵਿੱਚ ਜੰਮ ਜਾਊਗਾ ਤੇ ਇੰਨੀ ਠੰਡ ਆ। ਇਹ ਕਹਿ ਕੇ ਉਹ ਦੁਬਾਰਾ ਆਪਣੀ ਸ਼ਰਟ ਉਤਾਰ ਕੇ ਮੇਰੇ ਤੇ ਹਾਵੀ ਹੋ ਗਿਆ ਤੇ ਹੌਲੀ-ਹੌਲੀ ਆਪਣਾ ਮੇਰੇ ਤੇ। ਸਹਿਜ ਸ਼ਕਲ ਤੋਂ ਜਿੰਨਾ ਭੋਲਾ ਲੱਗਦਾ ਸੀ, ਓਨਾ ਹੈ ਨਹੀਂ ਸੀ। ਇਹ ਗੱਲ ਮੈਨੂੰ ਉਦੋਂ ਪਤਾ ਲੱਗੀ ਜਦੋਂ ਮੈਂ ਉਹਦੀ ਮਾਂ ਤੋਂ ਆਸ਼ੀਰਵਾਦ ਲੈਣ ਲਈ ਉਹਦੇ ਘਰ ਗਈ। ਮੈਨੂੰ ਸਹਿਜ ਤੇ ਇੰਨਾ ਵਿਸ਼ਵਾਸ ਸੀ, ਮੈਂ ਸਮਝਦੀ ਸੀ ਕਿ ਸ਼ਾਇਦ ਸਹਿਜ ਮੈਨੂੰ ਪਿਆਰ ਕਰਦਾ, ਉਹ ਜ਼ਿੰਦਗੀ ਵਿੱਚ ਮੇਰੇ ਨਾਲ ਇੱਦਾਂ ਹੀ ਰਹੂਗਾ, ਮੇਰੀ ਇੱਜ਼ਤ ਕਰੂਗਾ, ਮੇਰੇ ਨਾਲ ਕਦੀ ਵੀ ਉਹ ਸਭ ਨਹੀਂ ਕਰੂਗਾ ਜੋ ਅਕਸਰ ਹੀ ਗਰਲਫਰੈਂਡ ਤੇ ਬੁਆਏਫਰੈਂਡ ਵਿੱਚ ਹੁੰਦਾ। ਪਰ ਇਹ ਮੇਰੀ ਸਭ ਤੋਂ ਵੱਡੀ ਗਲਤਫਹਿਮੀ ਸੀ। ਉਸ ਦਿਨ ਸਹਿਜ ਦੇ ਨਾਲ ਮੈਂ ਪੁਰਾਣੀ ਮੋਟਰਸਾਈਕਲ ਤੇ ਬੈਠ ਕੇ ਘਰ ਗਈ ਸੀ। ਕਿੱਥੇ ਮੈਂ ਮਹਿੰਗੀਆਂ ਕਾਰਾਂ ਵਿੱਚ ਘੁੰਮਣ ਵਾਲੀ ਤੇ ਕਿੱਥੇ ਸਹਿਜ ਦੇ ਪੁਰਾਣੇ ਮੋਟਰਸਾਈਕਲ ਤੇ। ਫਿਰ ਵੀ ਮੈਂ ਖੁਸ਼ ਸੀ। ਮੈਂ ਉਹਦੇ ਸੀਨੇ ਨਾਲ ਲੱਗ ਕੇ ਬਾਈਕ ਤੇ ਬੈਠੀ ਸੀ ਤੇ ਖੁਸ਼ ਸੀ। ਹਲਕਾ ਹਲਕਾ ਮੀਂਹ ਪੈਂਦਾ ਸੀ। ਮੇਰਾ ਸਰੀਰ ਭਿੱਜ ਗਿਆ ਸੀ, ਪਰ ਮੈਨੂੰ ਕੋਈ ਫਰਕ ਨਹੀਂ ਪੈਂਦਾ ਸੀ। ਮੈਂ ਸਹਿਜ ਨੂੰ ਫੜਿਆ ਹੋਇਆ ਸੀ। ਮੈਂ ਕਿਹਾ, "ਸਹਿਜ, ਆਈ ਲਵ you. ਮੈਂ ਤੈਨੂੰ ਇੰਨਾ ਪਿਆਰ ਕਰਦੀ ਹਾਂ ਕਿ ਮੈਨੂੰ ਆਪ ਵੀ ਨਹੀਂ ਪਤਾ। ਮੈਂ ਤੇਰੇ ਬਿਨਾਂ ਮਰ ਜਾਊਂਗੀ।" ਮੇਰੀ ਇਹ ਗੱਲ ਸੁਣ ਕੇ ਸਹਿਜ ਬਹੁਤ ਹੱਸਿਆ। ਕੁਝ ਦੇਰ ਬਾਅਦ ਅਸੀਂ ਉਹਨਾਂ ਦੇ ਘਰ ਪਹੁੰਚੇ ਤੇ ਗਰੀਬਾਂ ਦਾ ਘਰ ਸੀ ਜਿੱਥੇ ਸਹਿਜ ਰਹਿੰਦਾ ਸੀ। ਅਲੱਗ-ਅਲੱਗ ਘਰ ਬਣੇ ਹੋਏ ਸੀ। ਮੈਂ ਫਟਾਫਟ ਉਹਦਾ ਹੱਥ ਫੜ ਕੇ ਉਹਦੇ ਘਰ ਵੱਲ ਜਾਂਦੀ ਸੀ, ਕਿਉਂਕਿ ਅੱਗੇ ਜਾ ਕੇ ਗਲੀ ਇੰਨੀ ਭੀੜੀ ਤੇ ਗੰਦਗੀ ਨਾਲ ਭਰੀ ਹੋਈ ਸੀ ਕਿ ਮੋਟਰਸਾਈਕਲ ਤਾਂ ਜਾਣਾ ਔਖਾ ਸੀ। ਮੈਂ ਜਿੱਦਾਂ ਹੀ ਤੰਗ ਗਲੀਆਂ ਵਿੱਚੋਂ ਲੰਘਦੀ ਸੀ ਤੇ ਆਲੇ-ਦੁਆਲੇ ਦੇ ਘਰਾਂ ਦੀਆਂ ਕੁਝ ਔਰਤਾਂ ਮੈਨੂੰ ਦੇਖ ਰਹੀਆਂ ਸੀ। ਪਤਾ ਨਹੀਂ ਮੇਰੇ ਦਿਲ ਦੀਆਂ ਧੜਕਣਾਂ ਕਿਉਂ ਵਧ ਗਈਆਂ। ਮੈਂ ਉਹਦੇ ਨਾਲ ਘਰ ਗਈ ਤੇ ਬੜੀ ਸ਼ਾਂਤੀ ਸੀ। ਮੈਂ ਸਹਿਜ ਨੂੰ ਕਿਹਾ ਕਿ ਤੁਹਾਡੀ ਮੰਮੀ ਕਿੱਥੇ ਆ? ਮੈਂ ਅੱਗੇ ਹੋਈ ਉਹਨਾਂ ਦੇ ਦੋ ਕਮਰਿਆਂ 'ਚ ਜਾ ਕੇ ਉਹਦੀ ਮੰਮੀ ਨੂੰ ਲੱਭਣ ਲੱਗੀ, ਪਰ ਜਦੋਂ ਪਿੱਛੇ ਮੁੜ ਕੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਸਹਿਜ ਆਪਣੇ ਮੂੰਹ ਤੇ ਹੱਥ ਫੇਰਦਾ ਹੋਇਆ ਮੇਰੇ ਕੋਲ ਆ ਰਿਹਾ ਸੀ। ਇੱਕਦਮ ਮਾਸੂਮ ਫਰਿਸ਼ਤੇ ਤੋਂ ਸ਼ੈਤਾਨ ਬਣ ਗਿਆ ਸੀ। ਉਹਨੇ ਮੇਰੇ ਕੋਲ ਆ ਕੇ ਜੋ ਕੁਝ ਕਿਹਾ, ਮੈਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੀ ਸੀ। ਉਸ ਸਮੇਂ ਨੂੰ ਪਛਤਾਉਂਦੀ ਸੀ ਜਦੋਂ ਸਹਿਜ ਨਾਲ ਮੈਨੂੰ ਪਿਆਰ ਹੋਇਆ ਸੀ। ਮੈਂ ਪਹਿਲੀ ਨਜ਼ਰ ਵਿੱਚ ਉਹਦੇ ਤੇ ਵਿਸ਼ਵਾਸ ਨਹੀਂ ਕਰਦੀ ਸੀ, ਪਰ ਜਦੋਂ ਸਹਿਜ ਨੂੰ ਦੇਖਿਆ ਤਾਂ ਮੈਨੂੰ ਲੱਗਿਆ ਸੀ ਕਿ ਬਸ ਇਹੀ ਮੇਰੀ ਦੁਨੀਆ। ਮੈਂ ਯੂਨੀਵਰਸਿਟੀ ਵਿੱਚ ਪੜ੍ਹਦੀ ਸੀ, ਅਮੀਰ ਮਾਂ-ਪਿਓ ਦੀ ਧੀ ਸੀ, ਜਦ ਕਿ ਸਹਿਜ ਮੇਰੀ ਕਲਾਸ ਦਾ ਮੁੰਡਾ ਨਹੀਂ ਸੀ, ਨਾ ਹੀ ਉਹਨੂੰ ਮੈਂ ਅੱਜ ਤੋਂ ਪਹਿਲਾਂ ਕਦੀ ਚੰਗੇ ਕੱਪੜੇ ਪਾਏ ਹੋਏ ਦੇਖਿਆ ਸੀ।
ਜਦੋਂ ਵੀ ਆਉਂਦਾ ਸੀ, ਉਹਦੇ ਕੱਪੜੇ ਹਰ ਥਾਂ-ਥਾਂ ਤੋਂ ਸਿਉਂਤੇ ਹੋਏ ਕੱਪੜੇ ਪਾ ਕੇ ਆਉਂਦਾ ਸੀ, ਪਰ ਇਸ ਦੇ ਬਾਵਜੂਦ ਵੀ ਮੈਨੂੰ ਚੰਗਾ ਲੱਗਣ ਲੱਗਿਆ ਸੀ। ਉਸ ਦਿਨ ਵੀ ਜਦੋਂ ਮੈਂ ਯੂਨੀਵਰਸਿਟੀ ਤੋਂ ਬਾਹਰ ਨਿਕਲੀ ਤਾਂ ਸਾਹਿਜ ਮੇਰੇ ਅੱਗੇ-ਅੱਗੇ ਜਾਂਦਾ ਸੀ। ਮੈਨੂੰ ਲੱਗਿਆ ਕਿ ਬਾਕੀ ਲੋਕਾਂ ਦੀ ਤਰ੍ਹਾਂ ਇਹ ਵੀ ਆਪਣੇ ਘਰ ਚਲਾ ਜਾਊਗਾ, ਪਰ ਇੱਥੇ ਬਾਕੀ ਸਟੂਡੈਂਟ ਆਪਣੀਆਂ ਗੱਡੀਆਂ ਵਿੱਚ ਬੈਠ ਕੇ ਜਾ ਰਹੇ ਸੀ ਤੇ ਸਾਹਿਜ ਆਪਣਾ ਬੈਗ ਮੋਢੇ ਤੇ ਰੱਖ ਕੇ ਇੱਕ ਪਾਸੇ ਯੂਨੀਵਰਸਿਟੀ ਦੇ ਪਿੱਛੇ ਰੇਹੜੀ ਨੂੰ ਅੱਗੇ ਲੈ ਕੇ ਜਾਣ ਲੱਗਿਆ ਸੀ। ਮੈਂ ਹੈਰਾਨੀ ਨਾਲ ਉਹਦੇ ਵੱਲ ਦੇਖਣ ਲੱਗੀ ਸੀ। ਉਹਨੂੰ ਤਾਂ ਇੰਨਾ ਅਹਿਸਾਸ ਹੋ ਗਿਆ ਸੀ ਕਿ ਮੈਂ ਉਹਨੂੰ ਕਿਸ ਨਜ਼ਰਾਂ ਨਾਲ ਦੇਖਦੀ ਹਾਂ, ਕਿਉਂਕਿ ਯੂਨੀਵਰਸਿਟੀ ਵਿੱਚ ਆਉਂਦੇ ਜਾਂਦੇ ਮੇਰੇ ਵੱਲ ਦੇਖਦੇ ਸੀ। ਉਹ ਸਮਾਈਲ ਜਿਹੀ ਦੇ ਕੇ ਕਹਿਣ ਲੱਗਿਆ, "ਮੈਡਮ, ਮੈਡਮ ਜੀ, ਕਿੰਨੇ ਗੋਲਗੱਪੇ ਚਾਹੀਦੇ ਆ ਤੁਹਾਨੂੰ?" ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੈਂ ਕਹਿਣ ਲੱਗੀ, "ਕੀ ਤੂੰ ਇਸ ਰੇਹੜੀ ਤੇ ਗੋਲਗੱਪੇ ਵੇਚਦਾ? ਮੈਨੂੰ ਤਾਂ ਯਕੀਨ ਹੀ ਨਹੀਂ ਆਉਂਦਾ। ਮੈਂ ਤਾਂ ਸਮਝ ਰਹੀ ਸੀ ਕਿ ਤੂੰ ਮਿਡਲ ਕਲਾਸ ਘਰ ਤੋਂ ਹੋਵੇਂਗਾ, ਪਰ ਤੂੰ ਤਾਂ।" ਮੈਂ ਇੰਨਾ ਕਹਿੰਦੇ ਰੁਕ ਗਈ ਸੀ, ਪਰ ਸਹਿਜ ਅਗਲੇ ਹੀ ਪਲ ਮੇਰੀ ਗੱਲ ਨੂੰ ਕਹਿਣ ਲੱਗਾ, "ਫਿਰ ਕੀ ਹੋਇਆ ਕਿਰਨ ਜੀ, ਇਹ ਸਭ ਤੁਸੀਂ ਸਮਝ ਰਹੇ ਹੋ ਕਿ ਮੈਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦਾ ਨਹੀਂ। ਮੈਂ ਤਾਂ ਬਹੁਤ ਗਰੀਬ ਹਾਂ। ਤੁਹਾਨੂੰ ਨਹੀਂ ਪਤਾ ਕਿ ਮੇਰੇ ਪਾਪਾ ਨੇ ਆਪਣੀ ਜ਼ਮੀਨ ਵੇਚ ਕੇ ਮੈਨੂੰ ਪੜ੍ਹਾਇਆ ਸੀ ਤੇ ਸਿਰਫ ਇਸ ਲਈ ਕਿ ਮੈਂ ਪੜ੍ਹ ਲਿਖ ਕੇ ਕੋਈ ਅਫਸਰ ਬਣ ਸਕਾਂ। ਸਹਿਜ ਨੂੰ ਮੈਂ ਇੱਦਾਂ ਧੁੱਪ ਵਿੱਚ ਖੜ੍ਹਾ ਨਹੀਂ ਦੇਖ ਸਕਦੀ ਸੀ। ਮੈਨੂੰ ਇਹ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ। ਸਹਿਜ ਧੁੱਪ ਵਿੱਚ ਖੜ੍ਹਾ ਹੋ ਕੇ ਲੋਕਾਂ ਗੋਲਗੱਪੇ ਦਿੰਦਾ ਸੀ ਤੇ ਲੋਕਾਂ ਦੀਆਂ ਗੱਲਾਂ ਸੁਣਦਾ ਸੀ। ਇੱਕਦਮ ਮੈਨੂੰ ਗੁੱਸਾ ਆ ਗਿਆ ਸੀ। ਮੈਂ ਸਹਿਜ ਦੇ ਕੋਲ ਗਈ ਤੇ ਕਿਹਾ, "ਇਹ ਸਭ ਛੱਡ ਦੇ, ਮੈਂ ਤੈਨੂੰ ਸਭ ਕੁਝ ਦੇਊਂਗੀ, ਤੈਨੂੰ ਬੈਠੇ ਬਿਠਾਏ ਕਰੋੜਾਂ ਦੀ ਜਾਇਦਾਦ ਦਾ ਮਾਲਕ ਬਣਾ ਦੇਊਂਗੀ, ਬਸ ਤੂੰ ਇੱਕ ਵਾਰ ਹਾਂ ਕਰ ਦੇ।" ਮੇਰੀ ਇਹ ਗੱਲ ਸੁਣਨ ਤੋਂ ਬਾਅਦ ਸਹਿਜ ਜੋ ਕੁਝ ਬੋਲਿਆ, ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਮੈਨੂੰ ਭੀਖ ਵਿੱਚ ਤੇਰੇ ਪਿਓ ਦੀ ਧਨ ਦੌਲਤ ਨਹੀਂ ਚਾਹੀਦੀ। ਮੈਂ ਆਪਣਾ ਸਭ ਕੁਝ ਆਪਣੀ ਹਿੰਮਤ ਨਾਲ ਕਮਾ ਸਕਦਾ ਤੇ ਇੱਕ ਵੱਡਾ ਇਨਸਾਨ ਵੀ ਬਣ ਜਾਊਂਗਾ। ਮੈਨੂੰ ਪਤਾ ਕਿ ਤੂੰ ਇੱਕ ਕੁੜੀ ਆ ਤੇ ਤੂੰ ਮੇਰੇ ਰੰਗ ਰੂਪ ਤੇ ਮਰ ਗਈ ਆ। ਮੈਂ ਗਰੀਬ ਜ਼ਰੂਰ ਆ, ਪਰ ਮੈਂ ਬਹੁਤ ਸੋਹਣਾ। ਇਸ ਤੋਂ ਚੰਗਾ ਕਿ ਮੇਰੇ ਤੇ ਆਪਣਾ ਟਾਈਮ ਖਰਾਬ ਨਾ ਕਰ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਕਿ ਮੈਂ ਇਸ਼ਕ ਦੇ ਚੱਕਰਾਂ ਵਿੱਚ ਰਹਾਂ। ਉਹੀ ਸਮੇਂ ਮੈਂ ਦੋ ਪੈਸੇ ਕਮਾ ਕੇ ਆਪਣੇ ਮਾਂ-ਪਿਓ ਦੀ ਸੇਵਾ ਕਰ ਲਊਂਗਾ। ਸਹਿਜ ਦੀਆਂ ਗੱਲਾਂ ਨੇ ਮੈਨੂੰ ਅੰਦਰੋਂ ਤੋੜ ਦਿੱਤਾ ਸੀ। ਮੈਂ ਚੁੱਪ ਕਰਕੇ ਉੱਥੋਂ ਚਲੀ ਗਈ ਸੀ। ਸਾਰਾ ਗੁੱਸਾ ਡਰਾਈਵਰ ਤੇ ਕੱਢ ਦਿੱਤਾ ਸੀ। ਮੈਂ ਕਿਹਾ ਕਿ ਖੜ੍ਹਾ ਖੜ੍ਹਾ ਕੀ ਕਰਦਾ, ਚੱਲ ਜਲਦੀ ਗੱਡੀ ਕੱਢ। ਵਿਚਾਰਾ ਕਦੋਂ ਤੋਂ ਮੇਰੀ ਰਾਹ ਦੇਖ ਰਿਹਾ ਸੀ ਤੇ ਮੈਂ ਗੁੱਸੇ ਨਾਲ ਉਹਨੂੰ ਇੱਦਾਂ ਕਹਿ ਦਿੱਤਾ ਸੀ। ਫਟਾਫਟ ਗੱਡੀ ਕੱਢ ਕੇ ਲਿਆ ਤੇ ਦਰਵਾਜ਼ਾ ਜ਼ੋਰ ਨਾਲ ਖੋਲ੍ਹ ਕੇ ਗੱਡੀ ਦਾ ਦਰਵਾਜ਼ਾ ਬੰਦ ਕੀਤਾ ਸੀ। ਮੈਨੂੰ ਉਸ ਵੇਲੇ ਗੁੱਸਾ ਆ ਰਿਹਾ ਸੀ, ਦੁੱਖ ਵੀ ਹੁੰਦਾ ਸੀ ਕਿ ਸਹਿਜ ਨੇ ਮੇਰੇ ਪਿਆਰ ਨੂੰ ਠੋਕਰ ਮਾਰ ਦਿੱਤੀ ਸੀ। ਇੱਕ ਇੱਦਾਂ ਦੀ ਕੁੜੀ ਦੇ ਪਿਆਰ ਨੂੰ ਠੋਕਰ ਮਾਰੀ ਸੀ ਜਿਹਦਾ ਸੁਪਨਾ ਮੁੰਡਾ ਦੇਖਦਾ ਸੀ। ਮੈਂ ਸੋਹਣੀ ਸੀ, ਅਮੀਰ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰਾ ਡਰਾਈਵਰ, ਜਿਹਦਾ ਨਾਮ ਰਾਜ ਸੀ, ਮੇਰੇ ਵੱਲ ਇੱਕੋ ਨਜ਼ਰ ਨਾਲ ਦੇਖਦਾ ਸੀ। ਜਦੋਂ ਮੇਰੀ ਨਜ਼ਰ ਉਹਦੇ ਤੇ ਪਈ ਤਾਂ ਮੈਨੂੰ ਗੁੱਸਾ ਆਇਆ। ਮੈਂ ਕਿਹਾ, "ਰਾਜ, ਕੀ ਬਦਤਮੀਜ਼ੀ, ਆਪਣੇ ਧਿਆਨ ਨਾਲ ਕੰਮ ਕਰ।" ਉਹ ਕਹਿਣ ਲੱਗਾ, "ਮੈਡਮ ਜੀ, ਇੱਕ ਗੱਲ ਪੁੱਛਣੀ ਸੀ, ਅੱਜ ਤੁਸੀਂ ਇੰਨਾ ਗੁੱਸੇ ਵਿੱਚ ਕਿਉਂ? ਉਸ ਗੋਲਗੱਪੇ ਵਾਲੇ ਦੇ ਕੋਲ ਕਿਉਂ ਗਏ ਸੀ? ਕੀ ਤੁਹਾਨੂੰ ਗੋਲਗੱਪੇ ਖਾਣੇ ਸੀ ਤਾਂ ਦੱਸ ਦਿੰਦੇ, ਮੈਂ ਤੁਹਾਨੂੰ ਇੱਕ ਰੈਸਟੋਰੈਂਟ ਵਿੱਚ ਲੈ ਕੇ ਚੱਲਦਾ।" ਮੈਂ ਕਿਹਾ, "ਨਹੀਂ, ਸਿੱਧੇ ਘਰ ਚੱਲੋ।" ਉਹਦੀ ਕੁਝ ਅੱਗੇ ਬੋਲਣ ਦੀ ਹਿੰਮਤ ਨਹੀਂ ਹੋਈ, ਪਰ ਫਿਰ ਵੀ ਮੈਨੂੰ ਉਹ ਚੋਰੀ-ਚੋਰੀ ਦੇਖ ਲੈਂਦਾ ਸੀ। ਘਰ ਆ ਕੇ ਬਿਨਾਂ ਕੁਝ ਖਾਧੇ ਪੀਤੇ ਹੀ ਮੈਂ ਲੰਮੇ ਪੈ ਗਈ ਸੀ। ਕਿੰਨੀ ਦੇਰ ਰੋਂਦੀ ਰਹੀ। ਨੌਕਰਾਣੀ ਕਿੰਨੀ ਵਾਰ ਮੈਨੂੰ ਆ ਕੇ ਕਹਿ ਗਈ ਸੀ ਕਿ ਰੋਟੀ ਖਾ ਲਓ, ਮੈਂ ਮਨ੍ਹਾ ਕਰ ਦਿੱਤਾ ਸੀ। ਦੁਪਹਿਰ ਤੋਂ ਸ਼ਾਮ ਹੋ ਗਈ ਸੀ, ਮੈਂ ਕਮਰੇ 'ਚੋਂ ਨਹੀਂ ਨਿਕਲੀ ਸੀ। ਮੇਰਾ ਦਰਵਾਜ਼ਾ ਖੜਕਾਉਣ ਲੱਗੀ ਤੇ ਇੱਕ ਵਾਰ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਨੌਕਰਾਣੀ ਖੜ੍ਹੀ ਹੋਈ ਸੀ। ਮੈਂ ਉਹਨੂੰ ਸਾਫ਼ ਕਹਿ ਦੇਊਂਗੀ, ਪਰ ਮੇਰੇ ਸਾਹਮਣੇ ਤਾਂ ਰਾਜ ਖੜ੍ਹਾ ਸੀ। ਉਹ ਕਹਿਣ ਲੱਗਾ, "ਮੈਡਮ ਜੀ, ਮੈਨੂੰ ਤੁਹਾਡੀ ਬੜੀ ਫਿਕਰ ਹੁੰਦੀ ਆ। ਨੌਕਰਾਣੀ ਨੇ ਦੱਸਿਆ ਕਿ ਤੁਸੀਂ ਕੁਝ ਖਾਧਾ ਨਹੀਂ ਤੇ ਕਮਰੇ 'ਚੋਂ ਤੁਸੀਂ ਬਾਹਰ ਹੀ ਨਹੀਂ ਨਿਕਲੇ। ਤੁਹਾਨੂੰ ਕੀ ਹੋ ਗਿਆ?" ਮੈਨੂੰ ਰਾਜ ਦੀ ਦਖਲ ਅੰਦਾਜ਼ੀ ਤੇ ਬਹੁਤ ਗੁੱਸਾ ਆਇਆ ਸੀ। ਨੌਕਰ ਸੀ ਤਾਂ ਨੌਕਰ ਬਣ ਕੇ ਰਹਿੰਦਾ। ਮੈਂ ਗੁੱਸੇ ਨਾਲ ਉਹਨੂੰ ਕਿਹਾ ਕਿ ਦੇਖ ਰਾਜ, ਆਪਣੀ ਹੱਦ ਵਿੱਚ ਰਹਿ। ਤੂੰ ਮੇਰਾ ਡਰਾਈਵਰ ਆ ਤਾਂ ਡਰਾਈਵਰ ਬਣ ਕੇ ਹੀ ਰਹਿ। ਪਿਓ ਬਣਨ ਦੀ ਕੋਈ ਲੋੜ ਨਹੀਂ। ਮੈਂ ਕੀ ਕਰਦੀ ਆਂ, ਕੀ ਨਹੀਂ, ਤੈਨੂੰ ਕੋਈ ਫਰਕ ਨਹੀਂ ਪੈਣਾ ਚਾਹੀਦਾ। ਮੇਰੇ ਕਮਰੇ 'ਚੋਂ ਬਾਹਰ ਨਿਕਲ ਜਾ। ਇਹ ਕਹਿ ਕੇ ਮੈਂ ਦਰਵਾਜ਼ਾ ਬੰਦ ਕਰ ਲਿਆ ਸੀ ਤੇ ਮੈਨੂੰ ਆਪਣੇ ਡਰਾਈਵਰ ਤੇ ਸ਼ੁਰੂ ਤੋਂ ਹੀ ਖਿਝ ਚੜ੍ਹਦੀ ਸੀ। ਉਹ ਹਰ ਗੱਲ ਵਿੱਚ ਦਖਲਅੰਦਾਜ਼ੀ ਕਰਦਾ ਸੀ। ਪਾਪਾ ਨੇ 3 ਮਹੀਨੇ ਪਹਿਲਾਂ ਹੀ ਨਵਾਂ ਡਰਾਈਵਰ ਰੱਖਿਆ ਸੀ। ਇਸ ਤੋਂ ਪਹਿਲਾਂ ਵੀ ਡਰਾਈਵਰ ਬਿਮਾਰ ਹੋ ਗਿਆ ਤੇ ਉਹ ਆਪਣੇ ਪਿੰਡ ਚਲਾ ਗਿਆ ਸੀ। ਪਾਪਾ ਨੇ ਰਾਜ ਨੂੰ ਖਾਸ ਤੌਰ ਤੇ ਮੇਰੇ ਲਈ ਰੱਖਿਆ ਸੀ, ਕਿਉਂਕਿ ਮੈਂ ਯੂਨੀਵਰਸਿਟੀ ਆਉਣਾ ਜਾਣਾ ਪੈਂਦਾ ਸੀ। ਪਾਪਾ ਤਾਂ ਮੇਰੀ ਡਰਾਈਵਿੰਗ ਤੇ ਬਿਲਕੁਲ ਵੀ ਭਰੋਸਾ ਨਹੀਂ ਕਰਦੇ ਸੀ, ਕਿਉਂਕਿ ਮੈਂ ਬਹੁਤ ਤੇਜ਼ ਡਰਾਈਵਿੰਗ ਕਰਦੀ ਸੀ ਤੇ ਜਦੋਂ ਤੋਂ ਉਹ ਆਇਆ ਸੀ, ਉਹ ਮੈਨੂੰ ਦੇਖਣ ਨੂੰ ਵੀ ਚੰਗਾ ਨਹੀਂ ਲੱਗਦਾ ਸੀ। ਮੈਂ ਪਾਪਾ ਕੋਲ ਉਹਦੀ ਸ਼ਿਕਾਇਤ ਵੀ ਕੀਤੀ ਸੀ ਕਿ ਮੈਂ ਆਪ ਵੀ ਡਰਾਈਵਰ ਰੱਖਣਾ ਨਹੀਂ ਚਾਹੁੰਦੀ। ਇਸ ਲਈ ਪਾਪਾ ਕਹਿੰਦੇ ਸੀ ਕਿ ਤੂੰ ਡਰਾਈਵਰ ਵਿੱਚ ਕੱਢਦੀ ਐਂ, ਨਹੀਂ ਤਾਂ ਰਾਜ ਬਹੁਤ ਚੰਗਾ ਮੁੰਡਾ, ਮੇਰੀ ਚੰਗੀ ਜਾਣ ਪਹਿਚਾਣ ਆ, ਉਹ ਏਦਾਂ ਦੀ ਹਰਕਤ ਕਦੀ ਵੀ ਨਹੀਂ ਕਰ ਸਕਦਾ। ਮੈਂ ਰਾਜ ਨੂੰ ਆਪਣੇ ਖਿਆਲ 'ਚੋਂ ਕੱਢਿਆ ਤੇ ਸਹਿਜ ਬਾਰੇ ਸੋਚਣ ਲੱਗ ਪਈ। ਵਾਰ-ਵਾਰ ਮੇਰੀਆਂ ਨਜ਼ਰਾਂ ਦੇ ਸਾਹਮਣੇ ਸਹਿਜ ਆ ਰਿਹਾ ਸੀ। ਭਾਵੇਂ ਹੀ ਉਹ ਗਰੀਬ ਸੀ, ਮੇਰੇ ਸਟੈਂਡਰਡ ਦਾ ਨਹੀਂ ਸੀ। ਮੇਰੇ ਪਾਪਾ ਉਹਦੇ ਨਾਲ ਵਿਆਹ ਲਈ ਕਦੀ ਨਹੀਂ ਮੰਨਦੇ। ਮੈਂ ਤਾਂ ਜਦੋਂ ਤੋਂ ਉਹਨੂੰ ਯੂਨੀਵਰਸਿਟੀ ਵਿੱਚ ਦੇਖਿਆ ਸੀ, ਬੇਸ਼ੱਕ ਉਹ ਹੁਸ਼ਿਆਰ ਮੁੰਡਾ ਸੀ, ਪਰ ਮੇਰਾ ਪਿਆਰ ਬਣ ਗਿਆ ਸੀ। ਅਗਲੇ ਦਿਨ ਮੈਂ ਨੂੰ ਮੈਂ ਫਿਰ ਗੋਲਗੱਪੇ ਵੇਚਦੇ ਹੋਏ ਦੇਖਿਆ ਤੇ ਫਿਰ ਉਹਦੇ ਕੋਲ ਚਲੀ ਗਈ। ਇੱਕ ਵਾਰ ਉਹ ਮੈਨੂੰ ਕਹਿਣ ਲੱਗਾ ਕਿ ਤੂੰ ਕਿਉਂ ਮੇਰੇ ਪਿੱਛੇ ਪਈ ਆਂ?
ਮੈਂ ਉਹਨੂੰ ਕਿਹਾ ਕਿ ਸਹਿਜ, ਮੈਂ ਤੇਰੇ ਬਿਨਾਂ ਪਾਗਲ ਹੋ ਗਈ ਹਾਂ, ਮੈਂ ਤੇਰੇ ਬਿਨਾਂ ਜੀ ਨਹੀਂ ਸਕਦੀ। ਕੀ ਕਮੀ ਆ ਮੇਰੇ ਵਿੱਚ? ਜੇ ਤੂੰ ਕਿਸੇ ਹੋਰ ਨੂੰ ਪਸੰਦ ਕਰਦਾ ਤਾਂ ਦੱਸ ਦੇ, ਮੈਂ ਤੁਹਾਡੇ ਵਿੱਚ ਨਹੀਂ ਆਉਂਗੀ। ਜੇ ਇਹੋ ਜਿਹੀ ਗੱਲ ਨਹੀਂ ਆ ਤਾਂ ਫਿਰ ਮੇਰੇ ਨਾਲ ਦੋਸਤੀ ਕਰਨ ਵਿੱਚ ਤੈਨੂੰ ਕੀ ਹਰਜ ਆ? ਮੈਂ ਤੇਰੇ ਲਈ ਕੁਝ ਵੀ ਕਰਨ ਲਈ ਤਿਆਰ ਆ। ਮੈਂ ਸਹਿਜ ਨੂੰ ਇੱਦਾਂ ਕਹਿ ਰਹੀ ਸੀ ਤੇ ਉਹ ਹੱਸ ਕੇ ਕਹਿਣ ਲੱਗਾ ਕਿ ਤੂੰ 5 ਸਟਾਰ ਹੋਟਲ ਵਿੱਚ ਰੋਟੀ ਖਾਣ ਵਾਲੀ ਅੱਜ ਤੱਕ ਕਿਸੇ ਰੇਹੜੀ ਦੇ ਸੁਪਨੇ ਤੱਕ ਨਹੀਂ ਦੇਖੇ ਹੋਣਗੇ। ਮੈਂ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ ਕਿ ਨਹੀਂ। ਫਿਰ ਉਹ ਕਹਿਣ ਲੱਗਾ ਕਿ ਅੱਛਾ, ਤੂੰ ਮੇਰੇ ਲਈ ਤੂੰ ਮੇਰੀ ਰੇਹੜੀ ਤੋਂ ਗੰਦੀਆਂ ਮੱਖੀਆਂ ਵਾਲੇ ਗੋਲਗੱਪੇ ਖਾ ਲਵੇਂਗੀ? ਤੈਨੂੰ ਤਾਂ ਸਭ ਕੁਝ ਸਾਫ਼ ਸੁਥਰਾ ਚਾਹੀਦਾ। ਉਹਦੀ ਗੱਲ ਸੁਣ ਕੇ ਮੈਂ ਕਿਹਾ ਕਿ ਤੂੰ ਆਪਣੇ ਹੱਥਾਂ ਨਾਲ ਮੈਨੂੰ ਜ਼ਹਿਰ ਵੀ ਦੇਵੇਂਗਾ ਤਾਂ ਮੈਂ ਖਾ ਲਵਾਂਗੀ। ਮੈਂ ਤੇਰੇ ਨਾਲ ਟਾਈਮ ਪਾਸ ਨਹੀਂ ਕਰਨਾ ਚਾਹੁੰਦੀ। ਤੂੰ ਤਾਂ ਮੇਰਾ ਪਹਿਲਾ ਪਿਆਰ ਹੈ। ਜੇ ਤੂੰ ਮੇਰਾ ਪਿਆਰ ਨਾ ਹੁੰਦਾ, ਭਾਵੇਂ ਹੀ ਮੈਂ ਅਮੀਰ ਘਰ ਦੀ ਧੀ ਹੋ ਕੇ ਵੀ ਤੇਰੇ ਕੋਲ ਵਾਰ-ਵਾਰ ਕਿਉਂ ਆਉਂਦੀ? ਮੇਰੀ ਇਹ ਗੱਲ ਸੁਣ ਕੇ ਸਹਿਜ ਨੇ ਸਿਰ ਝੁਕਾ ਲਿਆ ਤੇ ਕੁਝ ਦੇਰ ਬਾਅਦ ਅੱਖਾਂ ਵਿੱਚ ਹੰਝੂ ਲੈ ਕੇ ਕਹਿਣ ਲੱਗਾ ਕਿ ਦੇਖੋ ਕਿਰਨ, ਕਿਉਂ ਮੇਰੇ ਨਾਲ ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹੋ? ਪਲੀਜ਼ ਤੂੰ ਕਿਸੇ ਹੋਰ ਬੁਆਏਫਰੈਂਡ ਨੂੰ ਦੇਖ ਲੈ। ਮੈਂ ਤਾਂ ਉੱਥੋਂ ਹੀ ਉਹਦਾ ਹੱਥ ਫੜ ਲਿਆ ਸੀ ਤੇ ਉਹਦੇ ਗਲੇ ਲੱਗ ਗਈ ਸੀ। ਹਰ ਕੋਈ ਮੈਨੂੰ ਮੁੜ-ਮੁੜ ਦੇਖਦਾ ਸੀ, ਪਰ ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ। ਜੇ ਮੈਂ ਉਸ ਵੇਲੇ ਇਹ ਪਤਾ ਕਰ ਲੈਂਦੀ ਕਿ ਸਹਿਜ ਦੇ ਦਿਲ ਵਿੱਚ ਕੀ ਚੱਲਦਾ ਤੇ ਅੱਗੇ ਮੇਰੇ ਨਾਲ ਕੀ ਕਰੂਗਾ, ਤਾਂ ਮੈਂ ਕਦੀ ਵੀ ਉਹਦੇ ਨਾਲ ਏਦਾਂ ਆਪਣਾ ਦਿਲ ਨਾ ਹਾਰਦੀ। ਉਹਨੇ ਮੈਨੂੰ ਆਪਣੇ ਆਪ ਤੋਂ ਵੱਖ ਕਰ ਦਿੱਤਾ ਤੇ ਕਹਿਣ ਲੱਗਾ ਕਿ ਲੋਕ ਦੇਖ ਰਹੇ ਆ ਤੇ ਤੂੰ ਕੀ ਕਰਦੀ ਆ? ਮੈਂ ਕਿਹਾ ਕਿ ਜਦੋਂ ਤੱਕ ਤੂੰ ਮੇਰਾ ਪਿਆਰ ਸਵੀਕਾਰ ਨਹੀਂ ਕਰਦਾ, ਮੈਂ ਏਦਾਂ ਹੀ ਕਰੂੰਗੀ। ਕਹਿਣ ਲੱਗਾ ਕਿ ਠੀਕ ਆ ਬਾਬਾ, ਮੈਂ ਹਾਰ ਗਿਆ, ਤੂੰ ਜਿੱਤ ਗਈ। ਪਿਆਰ ਤਾਂ ਮੈਂ ਵੀ ਤੈਨੂੰ ਕਰਦਾ, ਪਤਾ ਨਹੀਂ ਕਦੋਂ ਤੋਂ ਕਰਦਾ, ਪਰ ਮੈਂ ਆਪਣਾ ਪਿਆਰ ਆਪਣੇ ਸੀਨੇ ਵਿੱਚ ਹੀ ਲੁਕੋ ਲਿਆ ਸੀ, ਕਿਉਂਕਿ ਮੈਨੂੰ ਪਤਾ ਕਿ ਮੇਰੇ ਨਾਲ ਤੈਨੂੰ ਸਿਰਫ ਤੇ ਸਿਰਫ ਦੁੱਖ ਹੀ ਮਿਲਣਗੇ, ਖੁਸ਼ੀਆਂ ਨਹੀਂ ਮਿਲਣਗੀਆਂ। ਮੈਂ ਕਿਹਾ ਕਿ ਸਹਿਜ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਆ, ਅਸੀਂ ਛੋਟੀ ਜਿਹੀ ਖੁਸ਼ੀ ਨਾਲ ਜ਼ਿੰਦਗੀ ਸ਼ੁਰੂ ਕਰ ਦੇਵਾਂਗੇ। ਮੈਂ ਅੱਜ ਬਹੁਤ ਖੁਸ਼ ਸੀ ਕਿਉਂਕਿ ਸਹਿਜ ਨੇ ਮੇਰੇ ਪਿਆਰ ਨੂੰ ਸਵੀਕਾਰ ਕਰ ਲਿਆ ਸੀ। ਮੈਂ ਖੁਸ਼ੀ-ਖੁਸ਼ੀ ਆਪਣੀ ਗੱਡੀ ਵਿੱਚ ਬੈਠੀ ਤੇ ਰਾਜ ਦਾ ਚਿਹਰਾ ਮੁਰਝਾਇਆ ਹੋਇਆ ਸੀ। ਕਹਿਣ ਲੱਗਾ ਕਿ ਮੈਡਮ, ਤੁਹਾਨੂੰ ਇਹੋ ਜਿਹੇ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਮੈਂ ਕਿਹਾ ਕਿ ਤੇਰਾ ਕੀ ਮਤਲਬ ਆ? ਤਾਂ ਰਾਜ ਕਹਿਣ ਲੱਗਾ ਕਿ ਇਹ ਗੋਲ ਗੱਪੇ ਵਾਲੇ ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਕਿਹਾ ਕਿ ਤੂੰ ਤਾਂ ਦੋ ਕੌਡੀ ਦਾ ਨੌਕਰ ਆ, ਮੈਨੂੰ ਕੀ ਦੱਸੇਂਗਾ ਕਿ ਮੇਰੇ ਲਈ ਕੌਣ ਸਹੀ ਹੈ ਤੇ ਕੌਣ ਗਲਤ ਆ? ਤੂੰ ਤੇ ਆਪ ਇੱਕ ਡਰਾਈਵਰ ਆ। ਸਹਿਜ ਮੇਰੇ ਨਾਲ ਹੀ ਯੂਨੀਵਰਸਿਟੀ ਵਿੱਚ ਪੜ੍ਹਦਾ, ਮਿਹਨਤ ਕਰਕੇ ਆਪਣਾ ਘਰ ਚਲਾਉਂਦਾ, ਬੇਸ਼ੱਕ ਗੋਲ ਗੱਪਿਆਂ ਦੀ ਰੇਹੜੀ ਚਲਾਉਂਦਾ, ਤੇਰੇ ਵਾਂਗ ਗਰੀਬ ਨਹੀਂ। ਅੱਜ ਤੋਂ ਬਾਅਦ ਮੇਰੀ ਕਿਸੇ ਵੀ ਗੱਲ ਵਿੱਚ ਦਖਲਅੰਦਾਜ਼ੀ ਨਹੀਂ ਕਰਨਾ। ਮੇਰੀਆਂ ਇਹਨਾਂ ਗੱਲਾਂ ਤੋਂ ਰਾਜ ਦਾ ਦਿਲ ਟੁੱਟ ਗਿਆ ਸੀ। ਉਹਦੀਆਂ ਅੱਖਾਂ ਲਾਲ ਹੋ ਗਈਆਂ ਸੀ। ਸ਼ਾਇਦ ਉਹ ਆਪਣੇ ਹੰਝੂ ਅੰਦਰ ਹੀ ਪੀ ਗਿਆ ਸੀ, ਪਰ ਮੈਨੂੰ ਕੋਈ ਪਰਵਾਹ ਨਹੀਂ ਸੀ। ਮੈਂ ਅੱਜ ਬਹੁਤ ਖੁਸ਼ ਸੀ ਕਿਉਂਕਿ ਸਹਿਜ ਦਾ ਪਿਆਰ ਮੈਨੂੰ ਮਿਲ ਗਿਆ ਸੀ ਤੇ ਬਾਅਦ ਵਿੱਚ ਸਹਿਜ ਦਾ ਵਰਤਾਓ ਮੇਰੇ ਨਾਲ ਹੋਰ ਵੀ ਠੀਕ ਹੋਣ ਲੱਗਿਆ ਸੀ। ਉਹ ਮੇਰੇ ਨਾਲ ਗੱਲਾਂ ਵੀ ਕਰਦਾ ਸੀ ਤੇ ਕਿਸੇ ਵੇਲੇ ਦੁਪਹਿਰ ਦਾ ਲੰਚ ਵੀ ਕਰਦਾ ਸੀ। ਉਹ ਮੈਨੂੰ ਦੱਸਣ ਲੱਗਾ ਕਿ ਮੈਂ ਕਿੱਥੇ ਰਹਿੰਦਾ ਤੇ ਉਹ ਜਗ੍ਹਾ ਤੇਰੇ ਰਹਿਣ ਦੇ ਕਾਬਲ ਵੀ ਨਹੀਂ, ਪਰ ਮੈਂ ਕਹਿੰਦੀ ਸੀ ਕਿ ਤੂੰ ਮੈਨੂੰ ਇੱਕ ਦਿਨ ਆਪਣੇ ਮਾਂ-ਪਿਓ ਨੂੰ ਮਿਲਾਉਣ ਲਈ ਲੈ ਜਾ।
ਮੇਰੇ ਪਾਪਾ ਨੂੰ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਸੀ ਕਿ ਮੈਂ ਇੱਕ ਨਾਰਮਲ ਜਿਹੇ ਮੁੰਡੇ ਨੂੰ ਪਿਆਰ ਕਰੂੰਗੀ ਤੇ ਵਿਆਹ ਦੇ ਸੁਪਨੇ ਦੇਖੂੰਗੀ। ਅਗਲੇ ਹਫ਼ਤੇ ਯੂਨੀਵਰਸਿਟੀ ਸਹਿਜ ਨਹੀਂ ਆਇਆ ਤੇ ਮੇਰੇ ਕੋਲ ਉਹਦਾ ਨੰਬਰ ਵੀ ਨਹੀਂ ਸੀ। ਮੈਂ ਕੁਛ ਵੀ ਨਹੀਂ ਸੀ ਕਰ ਸਕਦੀ। ਵਾਰ-ਵਾਰ ਇਹੀ ਸੋਚਦੀ ਸੀ ਕਿ ਉਹ ਠੀਕ ਹੋਵੇ, ਕਿਸੇ ਮੁਸੀਬਤ ਵਿੱਚ ਨਾ ਹੋਵੇ। ਪਰ ਇੱਕ ਹਫ਼ਤੇ ਬਾਅਦ ਸਹਿਜ ਯੂਨੀਵਰਸਿਟੀ ਆਇਆ ਤੇ ਮੌਕਾ ਦੇਖਦੇ ਹੀ ਮੈਂ ਉਹਦੇ ਕੋਲ ਗਈ ਤੇ ਪੁੱਛਿਆ ਕਿ ਤੂੰ ਇੰਨੇ ਦਿਨ ਕਿੱਥੇ ਸੀ? ਕੀ ਤੂੰ ਮੈਨੂੰ ਭੁੱਲ ਗਿਆ ਕਿ ਕਿਰਨ ਨਾਮ ਦੀ ਕੋਈ ਕੁੜੀ ਵੀ ਹੈ ਜੋ ਤੈਨੂੰ ਪਿਆਰ ਕਰਦੀ ਹੈ? ਉਹ ਉਦਾਸ ਹੋ ਕੇ ਕਹਿਣ ਲੱਗਾ ਕਿ ਮੇਰੇ ਪਾਪਾ ਦਾ ਦੇਹਾਂਤ ਹੋ ਗਿਆ ਸੀ ਤੇ ਮੇਰੀ ਮਾਂ ਬਿਮਾਰ ਹੋ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਕੀ ਕਰਾਂ, ਪੜ੍ਹਾਈ ਛੱਡ ਦੇਵਾਂ ਜਾਂ ਗੋਲ ਗੱਪੇ ਵੇਚਿਆ ਕਰਾਂ। ਉਹਦੇ ਨਾਲ ਝਗੜਾ ਵੀ ਹੋ ਗਿਆ, ਇਸ ਲਈ ਬੜੀ ਜਲਦੀ ਉਹ ਸ਼ਹਿਰ ਛੱਡ ਕੇ ਚਲਾ ਜਾਊਗਾ। ਇਹ ਗੱਲ ਕਹਿੰਦੇ ਹੋਏ ਵਾਰ-ਵਾਰ ਸਹਿਜ ਪਿੱਛੇ ਮੁੜ ਕੇ ਦੇਖ ਰਿਹਾ ਸੀ ਕਿ ਉਹਨੂੰ ਕੋਈ ਦੇਖਦਾ ਤਾਂ ਨਹੀਂ। ਪਰ ਮੈਂ ਉਹਦਾ ਹੱਥ ਫੜ ਕੇ ਕਹਿਣ ਲੱਗੀ ਕਿ ਸਹਿਜ, ਕਿੱਦਾਂ ਦੀਆਂ ਗੱਲਾਂ ਕਰਦੇ ਆਂ? ਕੁਝ ਨਹੀਂ ਹੁੰਦਾ। ਮੈਨੂੰ ਬਹੁਤ ਦੁੱਖ ਆ, ਤੇਰੇ ਪਾਪਾ ਅਚਾਨਕ ਤੈਨੂੰ ਛੱਡ ਕੇ ਚਲੇ ਗਏ, ਪਰ ਫਿਕਰ ਨਾ ਕਰ, ਸਭ ਠੀਕ ਹੋ ਜਾਊਗਾ। ਮੈਂ ਇਹ ਸੋਚਿਆ ਕਿ ਇੱਕ ਵਾਰ ਮੈਨੂੰ ਸਹਿਜ ਨਾਲ ਮਿਲਣਾ ਚਾਹੀਦਾ। ਮੈਂ ਜਦੋਂ ਸਹਿਜ ਨੂੰ ਇਹ ਗੱਲ ਕਹੀ ਤਾਂ ਪਹਿਲਾਂ ਉਹ ਮੈਨੂੰ ਟਾਲਣ ਲੱਗ ਪਿਆ ਤੇ ਫਿਰ ਕਹਿਣ ਲੱਗਿਆ ਕਿ ਠੀਕ ਆ, ਹੁਣ ਜੇ ਤੂੰ ਕਹਿੰਦੀ ਆ ਕਿ ਮੈਂ ਤੈਨੂੰ ਆਪਣੇ ਘਰ ਲੈ ਜਾਵਾਂ ਜਿੱਥੇ ਮੇਰੀ ਮਾਂ ਰਹਿੰਦੀ ਆ, ਪਰ ਹਾਂ, ਤੂੰ ਕਿਸੇ ਨੂੰ ਦੱਸਣਾ ਨਹੀਂ, ਮੇਰੇ ਨਾਲ ਤੂੰ ਘਰ ਆ ਰਹੀ ਆ। ਮੈਂ ਉਹਦੇ ਨਾਲ ਵਾਅਦਾ ਕਰ ਲਿਆ ਕਿ ਮੈਂ ਜਦੋਂ ਯੂਨੀਵਰਸਿਟੀ ਆਈ ਤਾਂ ਤਿਆਰ ਹੋ ਕੇ ਆਈ ਸੀ। ਮੇਰੀ ਮਾਂ ਨੇ ਮੈਨੂੰ ਇੰਨਾ ਤਿਆਰ ਹੋਈ ਦੇਖਿਆ ਤੇ ਕਹਿਣ ਲੱਗੀ, ਕਿਰਨ, ਕੀ ਗੱਲ ਹੈ, ਅੱਜ ਤੋਂ ਪਹਿਲਾਂ ਤਾਂ ਕਦੀ ਵੀ ਯੂਨੀਵਰਸਿਟੀ ਨਾ ਤਿਆਰ ਹੋ ਕੇ ਇਸ ਤਰ੍ਹਾਂ ਤੂੰ ਗਈ ਹੈ, ਕਿ ਕਿਸੇ ਸਹੇਲੀ ਦੀ ਪਾਰਟੀ ਆ? ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ ਕਿ ਅੱਜ ਮੇਰੀ ਸਹੇਲੀ ਦਾ ਬਰਥਡੇ ਪਾਰਟੀ ਆ, ਮੈਨੂੰ ਵਾਪਸ ਆਉਣ ਵਿੱਚ ਦੇਰ ਹੋ ਜਾਵੇਗੀ। ਮੈਂ ਇੱਦਾਂ ਹੀ ਯੂਨੀਵਰਸਿਟੀ ਤੋਂ ਸਿੱਧਾ ਉੱਧਰ ਚਲੀ ਜਾਊਂਗੀ ਤੇ ਫਿਰ ਵਾਪਸ ਆਊਂਗੀ। ਮੈਨੂੰ ਕਿਸੇ ਨੇ ਕੋਈ ਰੋਕ ਟੋਕ ਨਹੀਂ ਕੀਤੀ, ਇਸ ਲਈ ਮੈਂ ਸਵੇਰੇ ਸਵੇਰੇ ਯੂਨੀਵਰਸਿਟੀ ਚਲੀ ਗਈ ਤੇ ਗੱਡੀ ਵਿੱਚ ਆ ਕੇ ਮੈਂ ਰਾਜ ਵੱਲ ਦੇਖਿਆ ਤੇ ਪਰ ਇਹ ਸੋਚ ਕੇ ਮੈਂ ਗੁੱਸੇ ਨਾਲ ਨਜ਼ਰਾਂ ਚੁਰਾ ਲਈਆਂ ਸੀ। ਮੈਨੂੰ ਯੂਨੀਵਰਸਿਟੀ ਦੇ ਗੇਟ ਤੇ ਉਤਾਰ ਦਿੱਤਾ ਸੀ। ਮੈਂ ਕਿੰਨੀ ਦੇਰ ਤੱਕ ਰਾਜ ਦੀਆਂ ਨਜ਼ਰਾਂ ਨੂੰ ਆਪਣੇ ਤੇ ਮਹਿਸੂਸ ਕੀਤਾ। ਮੈਂ ਰਾਜ ਨੂੰ ਇਹ ਪਤਾ ਨਹੀਂ ਲੱਗਣ ਦੇਣਾ ਚਾਹੁੰਦੀ ਸੀ ਕਿ ਅੱਜ ਮੇਰਾ ਕੀ ਪਲਾਨ ਆ। ਰਾਜ ਦੇ ਜਾਂਦੇ ਹੀ ਮੈਂ ਕਾਲਜ ਤੋਂ ਨਿਕਲੀ ਤੇ ਅੱਜ ਪੜ੍ਹਾਈ ਦਾ ਮੂਡ ਨਹੀਂ ਸੀ, ਕਿਉਂਕਿ ਮੈਂ ਸਹਿਜ ਦੇ ਘਰ ਜਾਣਾ ਸੀ। ਸਹਿਜ ਮੈਨੂੰ ਲੁਕਾਉਂਦੇ ਹੋਏ ਗੱਡੀ ਵਿੱਚ ਬਿਠਾ ਕੇ ਪਿੰਡ ਲੈ ਗਿਆ ਸੀ, ਪਰ ਇੱਥੇ ਆਉਣ ਤੋਂ ਬਾਅਦ ਮੇਰੀ ਇੱਜ਼ਤ ਹੀ ਬਰਬਾਦ ਹੋ ਸਕਦੀ ਸੀ, ਮੈਂ ਸੋਚ ਵੀ ਨਹੀਂ ਸਕਦੀ ਸੀ। ਸਹਿਜ ਦੇ ਛੋਟੇ ਜਿਹੇ ਘਰ ਵਿੱਚ ਆ ਗਈ ਸੀ, ਪਰ ਜਦੋਂ ਪਿੱਛੇ ਮੁੜ ਕੇ ਦੇਖਿਆ ਤੇ ਸਹਿਜ ਨੇ ਦਰਵਾਜ਼ਾ ਬੰਦ ਕਰ ਦਿੱਤਾ। ਮੈਨੂੰ ਹੁਣ ਅਜੀਬ ਨਜ਼ਰਾਂ ਨਾਲ ਉਹ ਦੇਖਦਾ ਸੀ। ਜਿੱਦਾਂ ਜਿੱਦਾਂ ਉਹ ਮੇਰੇ ਵੱਲ ਆਉਂਦਾ ਸੀ, ਪਤਾ ਨਹੀਂ ਕਿਉਂ ਮੈਨੂੰ ਡਰ ਮਹਿਸੂਸ ਹੋਣ ਲੱਗਾ ਸੀ। ਮੈਂ ਕਿਹਾ, ਤੁਹਾਡੀ ਮੰਮੀ ਕਿੱਥੇ ਆ? ਉਹ ਕਿਤੇ ਗਈ ਆ? ਇਸ ਤੋਂ ਪਹਿਲਾਂ ਉਹ ਕੁਝ ਕਹਿਣ ਲੱਗਦਾ, ਉਹ ਮੇਰੇ ਕੋਲ ਆ ਗਿਆ ਤੇ ਮੈਨੂੰ ਆਪਣੀ ਧੌਣ ਤੇ ਇੱਕ ਸੂਈ ਚੁੱਭਦੀ ਮਹਿਸੂਸ ਹੋਈ। ਉਹ ਸੂਈ ਦੇ ਚੁਭਣ ਤੇ ਮੈਨੂੰ ਬੇਹੋਸ਼ੀ ਜਿਹੀ ਹੋ ਗਈ। ਮੇਰੀ ਤਾਂ ਜਾਨ ਨਿਕਲ ਗਈ ਸੀ।
ਜਦੋਂ ਮੈਂ ਆਪਣੀ ਧੌਣ ਤੇ ਹੱਥ ਰੱਖ ਕੇ ਦੇਖਿਆ ਤਾਂ ਮੈਨੂੰ ਇੰਜੈਕਸ਼ਨ ਲੱਗਿਆ ਸੀ। ਮੇਰੇ ਪਿੱਛੇ ਕੋਈ ਹੋਰ ਵੀ ਸੀ, ਪਰ ਉਹ ਕੌਣ ਸੀ? ਉਹ ਸਹਿਜ ਦੀ ਮਾਂ ਨੇ ਮੈਨੂੰ ਇੰਜੈਕਸ਼ਨ ਲਗਾਇਆ ਸੀ। ਮੈਂ ਸਹਿਜ ਵੱਲ ਹੋਈ, ਪਰ ਮੈਂ ਉੱਥੇ ਹੀ ਡਿੱਗ ਪਈ। ਮੈਨੂੰ ਹੋਸ਼ ਹੀ ਨਹੀਂ ਰਹੀ। ਉਸ ਤੋਂ ਬਾਅਦ ਮੇਰੇ ਨਾਲ ਕੀ ਹੋਇਆ, ਮੈਨੂੰ ਕੁਝ ਵੀ ਯਾਦ ਨਹੀਂ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੇਰਾ ਪੂਰਾ ਸਰੀਰ ਦਰਦ ਕਰਦਾ ਸੀ। ਮੈਂ ਜਦੋਂ ਅੱਖਾਂ ਖੋਲ੍ਹੀਆਂ ਤੇ ਮੇਰੇ ਸਾਹਮਣੇ ਪੁਰਾਣੀ ਜਿਹੀ ਛੱਤ ਸੀ। ਇਹ ਦੇਖ ਕੇ ਤਾਂ ਅਚਾਨਕ ਮੇਰਾ ਦਿਮਾਗ ਕੰਮ ਕਰਨਾ ਬੰਦ ਹੋ ਗਿਆ। ਮੇਰੇ ਹੱਥ ਪੈਰ ਬੰਨ੍ਹੇ ਹੋਏ ਸੀ। ਮੈਂ ਰੋ ਰੋ ਕੇ ਸਹਿਜ ਨੂੰ ਬੁਲਾ ਰਹੀ ਸੀ, ਪਰ ਸਹਿਜ ਸ਼ਾਇਦ ਉੱਥੇ ਹੈ ਹੀ ਨਹੀਂ ਸੀ। ਮੈਨੂੰ ਇੱਥੇ ਕਿਉਂ ਬੰਨ੍ਹਿਆ ਗਿਆ ਸੀ? ਇਹ ਉਹ ਕਮਰਾ ਨਹੀਂ ਸੀ ਜਿਹਦੇ ਵਿੱਚ ਮੈਂ ਪਹਿਲਾਂ ਆਈ ਸੀ, ਬਲਕਿ ਇਹ ਤਾਂ ਮੈਨੂੰ ਘਰ ਵੀ ਨਹੀਂ ਲੱਗਦਾ ਸੀ। ਮੈਂ ਚੀਕਾਂ ਮਾਰਦੀ ਸੀ। ਅਚਾਨਕ ਦਰਵਾਜ਼ਾ ਖੁੱਲ੍ਹਿਆ ਤੇ ਕਮਰੇ ਵਿੱਚ ਜੋ ਆਇਆ, ਉਹਨੂੰ ਦੇਖ ਕੇ ਤਾਂ ਮੇਰਾ ਪੂਰਾ ਸਰੀਰ ਹੀ ਕੰਬ ਗਿਆ ਸੀ। ਉਹ ਸਹਿਜ ਸੀ, ਪਰ ਉਹ ਸਿਰਫ ਮਾਸੂਮ ਗੋਲਗੱਪੇ ਵੇਚਣ ਵਾਲਾ, ਮੇਰੇ ਸਾਹਮਣੇ ਬੈਠ ਕੇ ਪੜ੍ਹਨ ਵਾਲਾ ਸਹਿਜ ਨਹੀਂ ਸੀ, ਬਲਕਿ ਕੋਈ ਗੁੰਡਾ ਲੱਗ ਰਿਹਾ ਸੀ। ਮੇਰੇ ਕੋਲ ਆਇਆ ਤੇ ਆਪਣੇ ਪੈਰ ਮੇਰੇ ਕੋਲ ਰੱਖੇ ਤੇ ਮੇਰੀਆਂ ਗੱਲ੍ਹਾਂ ਨੂੰ ਘੁੱਟਦਾ ਹੋਇਆ ਕਹਿਣ ਲੱਗਾ ਕਿ ਤੇਰੇ ਪਿਓ ਦਾ ਘਰ ਨਹੀਂ ਜੋ ਚੀਕਾਂ ਮਾਰਦੀ ਆਂ, ਚੁੱਪ ਕਰਕੇ ਬਹਿ ਜਾ, ਦਿਮਾਗ ਨਾ ਖਰਾਬ ਕਰ। ਸਹਿਜ ਦੀ ਇਹ ਗੱਲ ਦੇਖ ਕੇ ਤਾਂ ਮੈਨੂੰ ਯਕੀਨ ਨਹੀਂ ਆਉਂਦਾ ਸੀ। ਮੈਂ ਘਬਰਾਉਂਦੀ ਹੋਈ ਨੇ ਕਿਹਾ ਕਿ ਸਹਿਜ ਤੂੰ ਆ, ਤੂੰ ਮੇਰੇ ਨਾਲ ਕਿਸ ਤਰ੍ਹਾਂ ਦੀਆਂ ਗੱਲਾਂ ਕਰਦਾ? ਪਰ ਉਹ ਇੱਕੋ ਝਟਕੇ ਨਾਲ ਮੇਰੀਆਂ ਗੱਲ੍ਹਾਂ ਨੂੰ ਛੱਡ ਚੁੱਕਿਆ ਸੀ। ਉਹਨੇ ਕਿਹਾ ਕਿ ਬਹੁਤ ਪਿਆਰ ਕਰਦੀ ਆ ਨਾ ਮੈਨੂੰ, ਚੱਲ ਸ਼ਾਬਾਸ਼ ਏ, ਆਪਣੇ ਪਿਓ ਨੂੰ ਫੋਨ ਕਰ ਤੇ ਮੇਰੇ ਸਹਿਜ ਪ੍ਰੇਮੀ ਨੇ ਮੈਨੂੰ ਕਿਡਨੈਪ ਕਰ ਲਿਆ ਤੇ ਉਹਨੇ 50 ਲੱਖ ਰੁਪਏ ਇਸ ਥਾਂ ਤੇ ਭੇਜ ਦੇ, ਨਹੀਂ ਤਾਂ ਮੈਂ ਤੇਰੀਆਂ ਗੰਦੀਆਂ ਗੰਦੀਆਂ ਵੀਡੀਓ ਬਣਾ ਕੇ ਇੰਟਰਨੈਟ ਤੇ ਵਾਇਰਲ ਕਰ ਦੇਊਂਗਾ। ਜੇ ਤੂੰ ਫੋਨ ਨਾ ਕੀਤਾ ਤਾਂ ਤੈਨੂੰ ਮੈਂ ਮਾਰ ਕੇ ਗੰਦੀ ਨਾਲੀ ਵਿੱਚ ਸਿੱਟ ਦੇਊਂਗਾ ਤੇ ਤੇਰੀਆਂ ਹੱਡੀਆਂ ਵੀ ਕਿਸੇ ਨੂੰ ਨਹੀਂ ਮਿਲਣਗੀਆਂ। ਜਲਦੀ ਫੋਨ ਕਰ ਆਪਣੇ ਪਿਓ ਨੂੰ। ਇੰਨੇ ਗੰਦੇ ਲਹਿਜੇ ਨਾਲ ਸਹਿਜ ਮੇਰੇ ਨਾਲ ਗੱਲ ਕਰੂਗਾ, ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਰੋਣ ਲੱਗੀ ਸੀ, ਮੈਂ ਫਸ ਗਈ ਸੀ। ਸਹਿਜ ਨੂੰ ਇੱਕ ਚੰਗਾ ਮੁੰਡਾ ਸਮਝਦੀ ਸੀ। ਉਹ ਗਰੀਬ ਸੀ, ਜਿੱਦਾਂ ਦਾ ਸੀ, ਮੈਂ ਉਹਨੂੰ ਅਪਣਾਉਣ ਲਈ ਤਿਆਰ ਸੀ, ਪਰ ਇੱਥੇ ਤਾਂ ਸਭ ਕੁਝ ਉਲਟ ਹੋ ਗਿਆ ਸੀ। ਮੈਂ ਸਹਿਜ ਤੋਂ ਮਾਫੀ ਮੰਗਦੀ ਨੇ ਸਿਰਫ ਇੰਨਾ ਕਿਹਾ ਕਿ ਦੇਖ ਸਹਿਜ, ਜੇ ਤੂੰ ਆਪਣੀ ਗਰੀਬੀ ਤੋਂ ਤੰਗ ਆ ਤੇ ਸਭ ਕੁਝ ਤਾਂ ਕਰਦਾ, ਤਾਂ ਫਿਕਰ ਨਾ ਕਰ, ਮੈਂ ਤੇਰੇ ਲਈ ਕੁਝ ਵੀ ਕਰਨ ਨੂੰ ਤਿਆਰ ਆ। ਤੈਨੂੰ ਪੈਸੇ ਚਾਹੀਦੇ ਆ, ਤੂੰ ਮੇਰੇ ਨਾਲ ਵਿਆਹ ਕਰ ਲੈ ਤੇ ਆਪਣੇ ਆਪ ਨੂੰ ਸੁਧਾਰ ਲੈ, ਤੈਨੂੰ ਸਭ ਕੁਝ ਮਿਲ ਜਾਊਗਾ। ਪਰ ਉਹਨੇ ਕਿਹਾ ਕਿ ਬਸ ਬਸ, ਇਹ ਕੁੜੀ ਦਾ ਚੱਕਰ ਤੇ ਖਾਨਦਾਨ ਵਿੱਚ ਮੈਨੂੰ ਉੱਠਣਾ ਬੈਠਣਾ ਨਹੀਂ ਆਉਂਦਾ। ਮੈਂ ਸ਼ੁਰੂ ਤੋਂ ਹੀ ਇੱਦਾਂ ਦਾ। ਮੇਰੇ ਤੋਂ ਜੋ ਵੱਡੇ ਸੀ, ਉਹਨਾਂ ਨੇ ਸਾਨੂੰ ਕੁੜੀਆਂ ਫਸਾ ਕੇ ਵਿਆਹ ਕਰਾਉਣਾ ਨਹੀਂ ਸਿਖਾਇਆ ਸੀ, ਬਲਕਿ ਸਿਰਫ ਕੁੜੀਆਂ ਨੂੰ ਝੂਠੇ ਪਿਆਰ ਵਿੱਚ ਫਸਾ ਕੇ ਉਹਨਾਂ ਤੋਂ ਆਪਣੇ ਮਤਲਬ ਕੱਢਣੇ ਹੀ ਸਿਖਾਏ ਸੀ। ਚੁੱਪ ਕਰਕੇ ਆਪਣੇ ਪਿਓ ਨੂੰ ਫੋਨ ਕਰ, ਨਹੀਂ ਤਾਂ ਇੱਥੇ ਤੇਰੀਆਂ ਗੰਦੀਆਂ ਵੀਡੀਓ ਬਣਾਉਣੀਆਂ ਮੈਂ ਸ਼ੁਰੂ ਕਰ ਦਿਊਂਗਾ। ਇਹ ਸੁਣ ਕੇ ਤਾਂ ਮੈਂ ਘਬਰਾ ਗਈ ਸੀ। ਉਹਨੂੰ ਪਿਆਰ ਤਾਂ ਬਹੁਤ ਕੀਤਾ ਸੀ, ਪਰ ਉਹਦਾ ਅਸਲੀ ਚਿਹਰਾ ਦੇਖ ਕੇ ਮੇਰਾ ਪਿਆਰ ਹੌਲੀ-ਹੌਲੀ ਖਤਮ ਹੋਣ ਲੱਗ ਪਿਆ ਸੀ, ਕਿਉਂਕਿ ਮੈਂ ਜਿਸ ਸਹਿਜ ਨੂੰ ਪਿਆਰ ਕੀਤਾ ਸੀ, ਉਹ ਸਹਿਜ ਤਾਂ ਉਹ ਹੈ ਹੀ ਨਹੀਂ ਸੀ। ਮੈਂ ਆਪਣੇ ਪਾਪਾ ਨੂੰ ਫੋਨ ਕੀਤਾ ਤੇ ਕਹਿਣ ਲੱਗੇ, ਕੌਣ? ਮੈਂ ਰੋ ਪਈ। ਮੈਂ ਕਿਹਾ, ਪਾਪਾ ਮੈਨੂੰ ਬਚਾ ਲਓ। ਮੇਰੇ ਇੰਨਾ ਕਹਿਣ ਤੇ ਪਾਪਾ ਕਹਿਣ ਲੱਗੇ ਕਿ ਤੂੰ ਕਿੱਥੇ ਆ, ਕੀ ਹੋਇਆ, ਤੂੰ ਕਿਉਂ ਕਿਉਂ ਰੋਨੀ ਆ?
ਰੋਂਦੀ ਹੋਈ ਨੇ ਉਹਨਾਂ ਨੂੰ ਦੱਸਿਆ ਕਿ ਕੁਝ ਲੋਕਾਂ ਨੇ ਮੈਨੂੰ ਕਿਡਨੈਪ ਕਰ ਲਿਆ ਤੇ ਜਦੋਂ ਤੱਕ ਤੁਸੀਂ ਉਹਨਾਂ ਨੂੰ 50 ਲੱਖ ਰੁਪਏ ਨਹੀਂ ਦਿੰਦੇ, ਉਹ ਮੈਨੂੰ ਨਹੀਂ ਛੱਡਣਗੇ। 50 ਲੱਖ ਸੁਣ ਕੇ ਮੇਰੇ ਪਾਪਾ ਚੁੱਪ ਹੋ ਗਏ। ਫਿਰ ਕਹਿਣ ਲੱਗੇ ਕਿ ਮੈਂ ਹੁਣੇ ਪੈਸੇ ਲੈ ਕੇ ਆਉਂਦਾ, ਦੱਸ ਕਿੱਥੇ ਲੈ ਕੇ ਆਵਾਂ? ਮੇਰੇ ਕੰਨ ਤੋਂ ਫੋਨ ਪਿੱਛੇ ਹੀ ਕੀਤਾ ਸੀ ਤੇ ਕਹਿਣ ਲੱਗਾ, ਜੇ ਜ਼ਿਆਦਾ ਗੱਲ ਵਧਾਈ ਜਾਂ ਪੁਲਿਸ ਨੂੰ ਦੱਸਿਆ ਤੇ ਸਮਝ ਲਿਓ, ਮੈਂ ਤੁਹਾਨੂੰ ਲੋਕੇਸ਼ਨ ਭੇਜ ਰਿਹਾ, ਉੱਥੇ ਪਹੁੰਚ ਜਾਣਾ ਤੇ ਤੇਰੀ ਕੁੜੀ ਦੀਆਂ ਹੱਡੀਆਂ ਤੋੜ ਕੇ ਸੁੱਟ ਦੇਊਂਗਾ ਤੇ ਇੱਜ਼ਤ ਵੀ ਜਾਊਗੀ। ਮੈਂ ਰੋਈ ਜਾਂਦੀ ਸੀ। ਸਹਿਜ ਮੇਰੇ ਕੋਲ ਆਇਆ ਤੇ ਮੇਰੇ ਵਾਲਾਂ ਵਿੱਚ ਹੱਥ ਫੇਰਦਾ ਕਹਿਣ ਲੱਗਾ, ਜੋ ਵੀ ਕਿਹਾ, ਤੂੰ ਬਹੁਤ ਸੋਹਣੀ ਹੈ, ਪਰ ਮੇਰੇ ਕੋਲ ਟਾਈਮ ਨਹੀਂ, ਨਹੀਂ ਤਾਂ ਮੈਂ ਤੇਰੀ ਖੂਬਸੂਰਤੀ ਦੇ ਮਜ਼ੇ ਲੈਂਦਾ। ਰਾਤ ਦੇ 12 ਵੱਜ ਗਏ ਸੀ। ਮੇਰੇ ਪਾਪਾ ਪੈਸੇ ਲੈ ਕੇ ਨਹੀਂ ਆਏ ਸੀ। ਉਹ ਮੈਨੂੰ ਕਹਿਣ ਲੱਗੇ ਕਿ ਤੇਰੇ ਪਾਪਾ ਪੈਸੇ ਲੈ ਕੇ ਕਿਉਂ ਨਹੀਂ ਆਏ? ਦੇਖ ਮੈਂ ਤੇਰਾ ਕੀ ਹਾਲ ਕਰਦਾ। ਇਹ ਕਹਿ ਕੇ ਉਹਨੇ ਆਪਣੀ ਸ਼ਰਟ ਕੁਰਸੀ ਤੇ ਰੱਖ ਦਿੱਤੀ, ਮੇਰੇ ਕੋਲ ਹੋਣ ਲੱਗਾ ਤੇ ਮੈਂ ਬਹੁਤ ਡਰ ਗਈ ਸੀ। ਮੈਂ ਕਿਹਾ, ਪਲੀਜ਼ ਸਹਿਜ, ਇੱਦਾਂ ਨਾ ਕਰ, ਮੈਂ ਤੈਨੂੰ ਪਿਆਰ ਕਰਦੀ ਹਾਂ, ਤੂੰ ਮੇਰੇ ਨਾਲ ਇੱਦਾਂ ਕਿਵੇਂ ਕਰ ਸਕਦਾ? ਉਹ ਕਹਿਣ ਲੱਗਾ ਕਿ ਮੈਂ ਤੈਨੂੰ ਕਿਹੜਾ ਸਵੀਟ ਹਾਰਟ ਘੱਟ ਪਿਆਰ ਕਰਦਾ, ਤੂੰ ਤਾਂ ਮੇਰੇ ਪਿਆਰ ਲਈ ਤਰਸਦੀ ਹੋਵੇਂਗੀ। ਇਹ ਕਹਿ ਕੇ ਉਹਨੇ ਮੈਨੂੰ ਆਪਣੇ ਕੋਲ ਖਿੱਚ ਕੇ ਕੀਤਾ ਤੇ ਇੱਕਦਮ ਘੁੱਟਣ ਲੱਗਾ। ਉਦੋਂ ਹੀ ਦਰਵਾਜ਼ਾ ਖੜਕਣ ਲੱਗਿਆ ਤੇ ਮੇਰੇ ਸਾਹ ਲੈਣਾ ਵੀ ਮੈਂ ਤਾਂ ਭੁੱਲ ਗਈ ਸੀ, ਕਿਉਂਕਿ ਸਾਹਮਣੇ ਰਾਜ ਖੜ੍ਹਾ ਸੀ। ਨਾਲ ਉਹ ਭਰਿਆ ਹੋਇਆ ਸੀ। ਇਸ ਵੇਲੇ ਰਾਜ ਤੋਂ ਚੰਗਾ ਮੈਨੂੰ ਕੋਈ ਨਹੀਂ ਹੋਰ ਲੱਗ ਰਿਹਾ ਸੀ। ਮੈਂ ਭੱਜ ਕੇ ਉਹਦੇ ਸੀਨੇ ਨਾਲ ਲੱਗ ਗਈ। ਰਾਜ ਮੇਰੇ ਵਾਲਾਂ ਵਿੱਚ ਹੱਥ ਫੇਰਦਾ ਹੋਇਆ ਮੈਨੂੰ ਤਸੱਲੀ ਦੇ ਰਿਹਾ ਸੀ। ਉਹਦੇ ਨਾਲ ਲੱਗ ਕੇ ਮੈਨੂੰ ਇੱਦਾਂ ਲੱਗਦਾ ਸੀ ਕਿ ਹੁਣ ਮੈਂ ਸਹੀ ਹਾਂ, ਮੇਰੇ ਤੇ ਕੋਈ ਵੀ ਮਾੜੀ ਨਜ਼ਰ ਨਹੀਂ ਰੱਖ ਸਕਦਾ। ਉਹਨੇ ਮੈਨੂੰ ਦੱਸਿਆ ਕਿ ਮੈਂ ਇੱਕ ਢਾਬੇ ਤੇ ਰੋਟੀ ਖਾ ਰਿਹਾ ਸੀ ਤਾਂ ਉੱਥੋਂ ਇੱਕ ਬੰਦਾ ਰੋਟੀ ਪੈਕ ਕਰਵਾਉਣ ਲਈ ਆਇਆ ਸੀ ਤੇ ਫੋਨ ਤੇ ਕਿਸੇ ਨਾਲ ਗੱਲ ਕਰਦਾ ਕਿ ਤੂੰ ਸਾਹਬ ਦੀ ਕੁੜੀ ਦੇ ਲਈ ਰੋਟੀ ਪੈਕ ਕਰਵਾ ਕੇ ਲਿਆਈਂ, ਕਿਉਂਕਿ ਕੁੜੀ ਤਾਂ ਅਮੀਰ ਆ, ਪਰ ਗਰੀਬਾਂ ਦੀ ਰੋਟੀ ਕਿੱਦਾਂ ਖਾਵੇਗੀ। ਮੈਂ ਫਟਾਫਟ ਸਮਝ ਗਿਆ ਸੀ, ਹੋ ਨਾ ਹੋ ਇਹ ਉਹੀ ਕਿਡਨੈਪਰ ਆ ਜਿਹਨੇ ਤੁਹਾਨੂੰ ਕਿਡਨੈਪ ਕੀਤਾ। ਇਸ ਲਈ ਮੈਂ ਉਹਦੇ ਖਾਣੇ ਵਿੱਚ ਬੇਹੋਸ਼ੀ ਦੀ ਦਵਾਈ ਪਾ ਦਿੱਤੀ ਸੀ, ਜਿਹਦੇ ਤੋਂ ਕੁਝ ਘੰਟਿਆਂ ਲਈ ਉਹ ਬੇਹੋਸ਼ ਹੋ ਗਿਆ ਸੀ। ਰਾਜ ਨੇ ਫੋਨ ਕਰਕੇ ਪਾਪਾ ਨੂੰ ਬੁਲਾ ਲਿਆ ਸੀ। ਪਾਪਾ ਦੇ ਨਾਲ ਪੁਲਿਸ ਵੀ ਆ ਗਈ ਸੀ। ਘਰ ਜਾ ਕੇ ਮੈਂ ਪਾਪਾ ਨੂੰ ਸਭ ਕੁਝ ਦੱਸ ਦਿੱਤਾ। ਪਾਪਾ ਮੇਰੇ ਤੇ ਗੁੱਸੇ ਵੀ ਹੋਏ ਸੀ ਕਿ ਤੂੰ ਇੱਕ ਅਣਜਾਣ ਮੁੰਡੇ ਤੇ ਭਰੋਸਾ ਕਰਕੇ ਤੂੰ ਕਿਉਂ ਗਈ ਸੀ। ਮੈਂ ਉਹਨੂੰ ਕੀ ਦੱਸਦੀ ਕਿ ਉਹਦਾ ਭੋਲੇਪਨ ਤੇ ਪਿਆਰ ਜੋ ਮੈਨੂੰ ਇੱਥੋਂ ਤੱਕ ਲੈ ਗਿਆ ਸੀ। ਕਈ ਮਹੀਨਿਆਂ ਤੱਕ ਮੈਂ ਇਸ ਹਾਦਸੇ ਚੋਂ ਨਿਕਲ ਨਾ ਸਕੀ, ਪਰ ਫਿਰ ਮੇਰੀ ਜ਼ਿੰਦਗੀ ਵਿੱਚ ਇੱਦਾਂ ਦਾ ਮੋੜ ਆਇਆ ਕਿ ਜਿਹਨੇ ਮੈਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਮੈਂ ਇੱਕ ਦਿਨ ਯੂਨੀਵਰਸਿਟੀ ਤੋਂ ਵਾਪਸ ਆਉਣ ਲੱਗੀ ਤਾਂ ਬਹੁਤ ਤੇਜ਼ ਮੀਂਹ ਪੈਂਦਾ ਸੀ। ਇੱਕ ਪਾਸੇ ਗੱਡੀ ਰੋਕੀ ਤਾਂ ਕਿ ਗੱਡੀ ਤਾਂ ਕਿਸੇ ਹਾਦਸੇ ਦਾ ਸ਼ਿਕਾਰ ਨਾ ਹੋ ਜਾਵੇ। ਇਸ ਮੈਂ ਮੀਂਹ ਪੈਂਦਾ ਦੇਖ ਕੇ ਅਚਾਨਕ ਮੀਂਹ ਵਿੱਚ ਨਹਾਉਣ ਲੱਗ ਗਈ। ਠੰਡ ਨਾਲ ਕੰਬਣ ਲੱਗ ਪਈ ਸੀ। ਮੈਂ ਕਿਹਾ, ਚਲੋ ਰਾਜ, ਮੈਨੂੰ ਠੰਡ ਲੱਗਦੀ ਆ। ਪਰ ਜਿੱਦਾਂ ਹੀ ਰਾਜ ਨੇ ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਸਾਡੀ ਗੱਡੀ ਲੌਕ ਹੋ ਗਈ ਸੀ। ਰਾਜ ਕੋਸ਼ਿਸ਼ ਕਰ ਰਿਹਾ ਸੀ ਕਿ ਗੱਡੀ ਦਾ ਦਰਵਾਜ਼ਾ ਖੁੱਲ੍ਹ ਜਾਵੇ, ਪਰ ਦਰਵਾਜ਼ਾ ਜਾਮ ਹੋ ਗਿਆ ਸੀ। ਠੰਡ ਨਾਲ ਮੇਰਾ ਤਾਂ ਬੁਰਾ ਹਾਲ ਹੋ ਗਿਆ ਸੀ। ਮੈਂ ਕਿਹਾ ਕਿ ਜਲਦੀ ਕਰ, ਮੈਨੂੰ ਬਹੁਤ ਠੰਡ ਲੱਗਦੀ ਆ।
ਪਰ ਦਰਵਾਜ਼ਾ ਖੁੱਲ੍ਹ ਨਹੀਂ ਰਿਹਾ ਸੀ। ਤਾਂ ਹਾਰ ਕੇ ਮੈਂ ਇੱਧਰ-ਉੱਧਰ ਦੇਖਣਾ ਸ਼ੁਰੂ ਕੀਤਾ, ਸ਼ਾਇਦ ਕੋਈ ਮਦਦ ਲਈ ਮਿਲ ਜਾਵੇ। ਪਰ ਇੱਦਾਂ ਦੇ ਮੀਂਹ ਵਿੱਚ ਕੋਈ ਸਹਾਰਾ ਮਿਲਣਾ ਬਹੁਤ ਔਖਾ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਮੇਰਾ ਸਰੀਰ ਸੁੰਨ ਹੋ ਗਿਆ, ਮੈਨੂੰ ਚੱਕਰ ਆ ਜਾਣਗੇ ਤੇ ਮੈਂ ਡਿੱਗ ਜਾਊਂਗੀ। ਇਸ ਤੋਂ ਪਹਿਲਾਂ ਮੈਂ ਡਿੱਗਦੀ ਕਿ ਰਾਜ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਇੱਕ ਰੁੱਖ ਦੇ ਹੇਠਾਂ ਲੈ ਆਇਆ। ਮੇਰੀਆਂ ਅੱਖਾਂ ਬੰਦ ਹੋਣ ਲੱਗ ਪਈਆਂ ਸੀ। ਉਹ ਕਹਿਣ ਲੱਗਿਆ ਕਿ ਕਿਰਨ ਮੈਡਮ, ਹੋਸ਼ ਵਿੱਚ ਆਉਂਗੇ? ਉਹ ਹੌਲੀ-ਹੌਲੀ ਮੈਨੂੰ ਹਿਲਾਉਣ ਲੱਗਿਆ। ਮੈਂ ਉਹਦੇ ਸਪਰਸ਼ ਨੂੰ ਮਹਿਸੂਸ ਕੀਤਾ। ਉਹ ਮੈਨੂੰ ਆਪਣੇ ਸਰੀਰ ਦੀ ਗਰਮੀ ਦੇ ਕੇ ਮੇਰੇ ਸਰੀਰ ਵਿੱਚ ਗਰਮੀ ਪਾਉਣਾ ਚਾਹੁੰਦਾ ਸੀ। ਮੈਂ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ। ਮੈਂ ਰਾਜ ਨੂੰ ਧੱਕਾ ਦਿੱਤਾ। ਮੈਂ ਕਿਹਾ, ਮੇਰੀ ਮਜਬੂਰੀ ਦਾ ਫਾਇਦਾ ਨਾ ਚੁੱਕ। ਉਹ ਕੰਬਦਾ ਹੋਇਆ ਕਹਿਣ ਲੱਗਾ, ਮੈਡਮ ਜੀ, ਤੁਹਾਨੂੰ ਮਰਨ ਨਹੀਂ ਦੇਊਂਗਾ। ਇਹ ਸਭ ਕਰਨਾ ਜ਼ਰੂਰੀ ਆ। ਜੇ ਮੈਂ ਤੁਹਾਨੂੰ ਆਪਣੇ ਸਰੀਰ ਦੀ ਗਰਮੀ ਨਾ ਦਿੰਦਾ ਤਾਂ ਤੁਹਾਡਾ ਖੂਨ ਤੁਹਾਡੀਆਂ ਰਗਾਂ ਵਿੱਚ ਜੰਮ ਜਾਊਗਾ ਤੇ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਹੋਊਗਾ? ਤੁਹਾਡੇ ਬਿਨਾਂ ਜੀ ਨਹੀਂ ਸਕਦਾ, ਬਹੁਤ ਪਿਆਰ ਕਰਦਾ ਤੁਹਾਨੂੰ, ਪਲੀਜ਼ ਮੈਨੂੰ ਗਲਤ ਨਾ ਸਮਝੋ। ਇਹ ਕਹਿੰਦੇ ਕਹਿੰਦੇ ਉਹ ਦੁਬਾਰਾ ਮੇਰੇ ਕੋਲ ਆ ਗਿਆ ਸੀ। ਇਸ ਵਾਰ ਉਹਨੇ ਆਪਣੀ ਸ਼ਰਟ ਨੂੰ ਉਤਾਰ ਲਿਆ ਸੀ ਤੇ ਦੁਬਾਰਾ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਸੀ। ਪਤਾ ਨਹੀਂ ਕਿਉਂ ਇਸ ਵਾਰ ਮੈਂ ਵੀ ਉਹਨੂੰ ਮਨ੍ਹਾ ਨਾ ਕਰ ਸਕੀ ਤੇ ਹੌਲੀ-ਹੌਲੀ ਉਹ ਮੇਰੇ ਤੇ ਹਾਵੀ ਹੋ ਗਿਆ ਸੀ। ਮੈਂ ਉਹਨੂੰ ਚਾਹ ਕੇ ਵੀ ਰੋਕ ਨਾ ਸਕੀ, ਬਲਕਿ ਮੈਂ ਵੀ ਉਹਨੂੰ ਘੁੱਟ ਕੇ ਫੜ ਲਿਆ ਸੀ ਤੇ ਇੰਨੇ ਤੇਜ਼ ਮੀਂਹ ਵਿੱਚ ਵੀ ਰਾਜ ਨੇ ਆਪਣੇ ਜਜ਼ਬਾਤ ਮੇਰੇ ਤੇ ਬੇਕਾਬੂ ਕਰ ਲਏ ਸੀ। ਮੈਂ ਵੀ ਅੰਦਰੋਂ ਖੁਸ਼ ਹੋ ਗਈ ਸੀ। 2 ਘੰਟੇ ਬਾਅਦ ਮੇਰੀ ਹਾਲਤ ਕਾਫੀ ਠੀਕ ਸੀ ਤੇ ਇਸ ਰੁੱਖ ਦੇ ਥੱਲੇ ਰਾਜ ਦੇ ਸੀਨੇ ਲੱਗੀ ਹੋਈ ਬੈਠੀ ਸੀ। ਮੈਂ ਕਿਹਾ ਕਿ ਰਾਜ, ਤੂੰ ਵੀ ਮੈਨੂੰ ਸਹਿਜ ਦੀ ਤਰ੍ਹਾਂ ਧੋਖਾ ਤਾਂ ਨਹੀਂ ਦੇਵੇਂਗਾ? ਤਾਂ ਮੈਂ ਟੁੱਟ ਜਾਵਾਂਗੀ, ਮੈਂ ਮਰ ਜਾਊਂਗੀ। ਰਾਜ ਨੇ ਮੇਰੇ ਬੁੱਲ੍ਹਾਂ ਤੇ ਹੱਥ ਰੱਖਿਆ ਤੇ ਕਹਿਣ ਲੱਗਿਆ, ਮੈਂ ਇੱਦਾਂ ਸੋਚ ਵੀ ਨਹੀਂ ਸਕਦਾ। ਤਾਂ ਮੀਂਹ ਕਾਫੀ ਘੱਟ ਹੋ ਗਿਆ ਸੀ ਤੇ ਅਜੇ ਵੀ ਮੌਸਮ ਬਹੁਤ ਸੁਹਾਵਣਾ ਸੀ। ਮੈਂ ਉਹਦੇ ਨਾਲ ਘਰ ਵਾਪਸ ਜਾ ਰਹੀ ਸੀ ਤੇ ਅਸੀਂ ਗੱਡੀ ਉੱਥੇ ਹੀ ਛੱਡ ਦਿੱਤੀ ਤੇ ਇੱਕ ਟੈਕਸੀ ਬੁੱਕ ਕਰਵਾ ਲਈ ਸੀ। ਜਿਸ ਤਰ੍ਹਾਂ ਮੇਰਾ ਉਹ ਖਿਆਲ ਰੱਖਦਾ ਸੀ, ਰੱਬ ਦਾ ਲੱਖ ਲੱਖ ਸ਼ੁਕਰ ਕਰਦੀ ਹਾਂ ਕਿ ਮੈਨੂੰ ਇੱਦਾਂ ਪਿਆਰ ਕਰਨ ਵਾਲਾ ਹਮਸਫਰ ਮਿਲਿਆ। ਮੈਂ ਜੇ ਕਿਤੇ ਬਾਹਰ ਜਾਂਦੀ ਤਾਂ ਉਹ ਮੇਰੇ ਨਾਲ ਹੁੰਦਾ, ਬਿਲਕੁਲ ਵੀ ਮੇਰੀ ਹਿਫਾਜ਼ਤ ਕਰਦਾ, ਜਿੱਦਾਂ ਉਹ ਮੇਰਾ ਕੋਈ ਬਹੁਤ ਆਪਣਾ ਹੋਵੇ। ਇੱਕ ਦਿਨ ਮੇਰਾ ਬਰਥਡੇ ਸੀ। ਪਾਪਾ ਨੇ ਘਰ ਵਿੱਚ ਬਹੁਤ ਵੱਡੀ ਪਾਰਟੀ ਰੱਖੀ ਸੀ। ਸਾਰੇ ਮੇਰੇ ਲਈ ਕੀਮਤੀ ਗਿਫਟ ਲੈ ਕੇ ਆਏ ਸੀ, ਪਰ ਪਾਰਟੀ ਦੇ ਵਿੱਚ ਰਾਜ ਮੇਰੇ ਲਈ ਗੁਲਾਬ ਦਾ ਫੁੱਲ ਲੈ ਕੇ ਆਇਆ ਸੀ ਤੇ ਸਿਰ ਝੁਕਾ ਕੇ ਖੜ੍ਹਾ ਸੀ। ਉਹਨੇ ਕਿਹਾ ਕਿ ਮੈਡਮ ਜੀ, ਮੈਨੂੰ ਪਤਾ ਇਸ ਫੁੱਲ ਦੀ ਤੁਹਾਡੀ ਨਜ਼ਰ ਵਿੱਚ ਕੋਈ ਕੀਮਤ ਨਹੀਂ, ਪਰ ਲੋਕਾਂ ਨੇ ਤੁਹਾਨੂੰ ਬਹੁਤ ਮਹਿੰਗੇ ਤੋਹਫੇ ਦਿੱਤੇ ਆ। ਮੇਰੇ ਗਰੀਬ ਵੱਲੋਂ ਇਹ ਫੁੱਲ ਰੱਖ ਲਓ। ਮੈਂ ਉਸ ਫੁੱਲ ਨੂੰ ਉਹਦੇ ਹੱਥ 'ਚੋਂ ਲੈ ਲਿਆ ਤੇ ਉਹਦੀ ਖੁਸ਼ਬੂ ਸੁੰਘਣ ਲੱਗੀ। ਜਿੱਦਾਂ ਜਿੱਦਾਂ ਉਹਦੀ ਖੁਸ਼ਬੂ ਸੁੰਘ ਰਹੀ ਸੀ, ਮੇਰੇ ਸਰੀਰ ਵਿੱਚ ਰਾਜ ਦਾ ਪਿਆਰ ਹੋਰ ਵੀ ਗੂੜ੍ਹਾ ਹੁੰਦਾ ਜਾਂਦਾ ਸੀ। ਉਹ ਪੜ੍ਹਾਈ ਵੀ ਨਾਲ-ਨਾਲ ਕਰ ਰਿਹਾ ਸੀ ਤੇ ਡਰਾਈਵਰ ਵੀ ਸੀ। ਉਸ ਰਾਤ ਉਹਨੇ ਇੱਕ ਕਰ ਦਿੱਤੀ ਸੀ ਤੇ ਉਹ ਵੀ ਆਪ ਮੇਰੇ ਪਾਪਾ ਨੂੰ ਕਹਿਣ ਲੱਗਿਆ ਕਿ ਇਹ ਨੌਕਰੀ ਮੈਂ ਛੱਡ ਰਿਹਾ, ਕਿਉਂਕਿ ਉਹ ਕਿਤੇ ਹੋਰ ਚੰਗੀ ਨੌਕਰੀ ਮਿਲ ਗਈ ਆ। ਮੇਰੇ ਪਾਪਾ ਨੇ ਉਹਨੂੰ ਬਹੁਤ ਵਧਾਈ ਦਿੱਤੀ। ਮੈਂ ਉਸ ਦਿਨ ਰੋ ਪਈ। ਇਕੱਲੀ ਦੇ ਕੋਲ ਰਾਜ ਆਇਆ ਤੇ ਮੈਨੂੰ ਸੀਨੇ ਲਾ ਕੇ ਉਹਨੇ ਮੈਨੂੰ ਤਸੱਲੀ ਦਿੱਤੀ, ਬਸ ਕੁਝ ਦਿਨ ਮੇਰਾ ਇੰਤਜ਼ਾਰ ਕਰਨਾ, ਹਮੇਸ਼ਾ ਲਈ ਤੈਨੂੰ ਆਪਣਾ ਬਣਾਉਣ ਵਾਲਾ, ਮੈਨੂੰ ਤੇਰੇ ਤੋਂ ਕੋਈ ਜੁਦਾ ਨਹੀਂ ਕਰ ਸਕਦਾ। ਰਾਸਤੇ ਮੈਂ ਤੇ ਰਾਜ ਨੇ ਇੱਕ ਵਾਰ ਹੀ ਅਸੀਂ ਹੱਦ ਪਾਰ ਕੀਤੀ ਸੀ। ਉਸ ਦੇ ਬਾਅਦ ਰਾਜ ਨੇ ਕਦੇ ਵੀ ਮੈਨੂੰ ਗਲਤ ਤਰੀਕੇ ਨਾਲ ਛੂਹਣ ਦੀ ਕੋਸ਼ਿਸ਼ ਨਹੀਂ ਕੀਤੀ ਸੀ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਕਹਿਣ ਲੱਗਾ ਕਿ ਕਿਰਨ, ਮੈਂ ਵਿਆਹ ਤੋਂ ਪਹਿਲਾਂ ਤੇਰੇ ਨਾਲ ਕਦੀ ਵੀ ਸਰੀਰਕ ਸੰਬੰਧ ਨਹੀਂ ਬਣਾਉਂਦਾ, ਜੇ ਉਸ ਦਿਨ ਮੈਨੂੰ ਮਜਬੂਰੀ ਨਾ ਹੁੰਦੀ। ਮੈਂ ਸਮਝਦੀ ਸੀ ਕਿ ਉਹ ਇੱਕ ਬਹੁਤ ਮਜ਼ਬੂਤ ਕਰੈਕਟਰ ਦਾ ਮੁੰਡਾ, ਉਹ ਚਲਾ ਗਿਆ ਸੀ। ਮੈਂ ਉਹਦਾ ਇੰਤਜ਼ਾਰ ਕਰਦੀ ਸੀ, ਪਰ ਮੈਨੂੰ ਡਰ ਸੀ ਕਿ ਜੇ ਉਹ ਨਾ ਆਇਆ ਤਾਂ ਮੈਂ ਕੀ ਕਰੂੰਗੀ। ਪਰ ਇੱਕ ਦਿਨ ਆਇਆ ਮੇਰੇ ਘਰ ਰਿਸ਼ਤਾ ਲੈ ਕੇ। ਸ਼ਾਇਦ ਮੈਨੂੰ ਉਸੇ ਪਲ ਦਾ ਇੰਤਜ਼ਾਰ ਸੀ। ਮੇਰੇ ਪਾਪਾ ਗੁੱਸਾ ਕਰਨ ਲੱਗੇ ਕਿ ਭਾਵੇਂ ਹੀ ਅੱਜ ਤੂੰ ਜ਼ਿਆਦਾ ਕਮਾ ਰਿਹਾ, ਪਰ ਇੱਕ ਦਿਨ ਤਾਂ ਤੂੰ ਮੇਰਾ ਨੌਕਰ ਸੀ। ਇਹ ਮੇਰੀ ਸ਼ਾਨ ਵਿੱਚ ਨਹੀਂ ਕਿ ਮੈਂ ਆਪਣੇ ਨੌਕਰ ਨਾਲ ਆਪਣੀ ਕੁੜੀ ਦਾ ਵਿਆਹ ਕਰ ਦੇਵਾਂ। ਮੈਂ ਕਿਹਾ, ਪਾਪਾ, ਕਿ ਮੈਂ ਵੀ ਰਾਜ ਨੂੰ ਬਹੁਤ ਪਸੰਦ ਕਰਦੀ ਹਾਂ, ਪਲੀਜ਼ ਮੇਰੇ ਕਰਕੇ ਤੁਸੀਂ ਉਹਨੂੰ ਆਪਣਾ ਜਵਾਈ ਬਣਾ ਲਓ। ਉਹ ਮੈਨੂੰ ਬਹੁਤ ਖੁਸ਼ ਰੱਖੇਗਾ। ਆਪਣੀ ਜ਼ਿੰਮੇਵਾਰੀ ਤੇ ਉਹਦੇ ਨਾਲ ਮੈਂ ਵਿਆਹ ਕਰਵਾ ਲਿਆ ਸੀ। ਉਸ ਦਿਨ ਸਹਿਜ ਨੂੰ ਵੀ ਫਾਂਸੀ ਦੀ ਸਜ਼ਾ ਮਿਲਣ ਵਾਲੀ ਸੀ, ਕਿਉਂਕਿ ਉਹਨੇ ਕਈ ਕੁੜੀਆਂ ਨੂੰ ਕਿਡਨੈਪ ਕਰਕੇ ਉਹਨਾਂ ਨੂੰ ਆਪਣੀ ਦਰਿੰਦਗੀ ਦਾ ਨਿਸ਼ਾਨਾ ਬਣਾਇਆ ਸੀ ਤੇ ਮਾਰ ਦਿੱਤਾ ਸੀ। ਉਹਦੇ ਵਰਗੇ ਇਨਸਾਨ ਨੂੰ ਮਰ ਜਾਣਾ ਚਾਹੀਦਾ ਸੀ। ਤੇ ਵਿਆਹ ਤੋਂ ਬਾਅਦ ਪਤਾ ਨਹੀਂ ਰੱਬ ਨੇ ਮੈਨੂੰ ਕਿੰਨੀਆਂ ਖੁਸ਼ੀਆਂ ਦਿੱਤੀਆਂ ਸੀ। ਮੈਂ ਰੱਬ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਹਰ ਇੱਕ ਕੁੜੀ ਨੂੰ ਰਾਜ ਵਰਗਾ ਜੀਵਨ ਸਾਥੀ ਮਿਲੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਨੂੰ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਮਿਲ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।